जालंधर महानगर में सुबह दर्दनाक सड़की हादसे का मामला सामने आया, जहां के पास नकोदर चौक के पास टिप्पर की चपेट में आने से दो व्यक्तियों की मौत हो गई। मिली जानकारी के मुताबिक दोनों लोग मकसूदा मंडी से बहन की शादी के लिए सब्जी लेकर आ रहे थे, लेकिन खालसा स्कूल के पास बने कूड़े के डंप के पास दोनों बाइक सवार टिप्पर की चपेट में आ गए और दोनों की मौके पर ही मौत हो गई। बताया जा रहा है कि बहन की आज ही शादी थी, लेकिन इस हादसे से परिवार में शोक की लहर छा गई है।
ਕਰਮ ਭਾਈ, ਪਿੱਛੇ ਰਹੋ।
ਔਰ ਰਘਵੀਰ ਸਰ, ਮੈਂ ਤੇ ਰਗਾ ਬੋਲ ਪਈ ਆਪਣੇ ਕੋਲ।
दर्दनाक हादसे में तरनजीत सिंह और उसके पिता की मौत हुई है। वहीं घटना की सूचना मिलते ही सड़क सुरक्षा फोर्स मौके पर पहुंच गई और दोनों के शवों को कपड़े से ढक दिया। मामले की जांच में जुट गई है। हादसा इतना दर्दनाक था कि हादसे में दोनों लोगों के शरीर के अंग सड़क पर बिखरे हुए मिले हैं।
ਸਟਾਰਟ।
ਹਾਂ ਹਾਂਜੀ ਸਰ।
ਇੱਕ ਮਿੰਟ, ਇੱਕ। ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਰਘਬੀਰ ਸਿੰਘ ਹੈ ਜੀ।
ਸਰ, ਕੀ ਮਾਮਲਾ ਕੀ ਹੈ?
ਹਾਂ ਸਰ, ਕੀ ਮਾਮਲਾ ਕੀ?
ਮਾਮਲਾ ਇਹ ਟਰਾਲਾ ਹੁੰਦਾ ਪਿਆ ਸੀ ਨਕੋਦਰ ਸਾਈਡ ਤੋਂ ਤੇ ਇਹ ਮੁੰਡੇ ਜਾਂਦੇ, ਇਹਨਾਂ ਦੇ ਘਰ ਵਿਆਹ ਸੀਗਾ, ਸਬਜ਼ੀ ਲੈਣ ਜਾ ਰਹੇ ਸੀਗੇ ਤੇ ਇਹ ਕੂੜੇ ਵਾਲੇ ਡੰਪ ਦੇ ਲਾਗੇ ਤੇ ਟਰਾਲੇ ਦੀ ਸਾਈਡ ਵੱਜੀ ਇਹਨਾਂ ਨੂੰ ਤੇ ਇਹ ਡਿੱਗ ਅੰਦਰ ਨੂੰ ਪਏ ਨੇ ਤੇ ਇਹਨਾਂ ਦੇ ਉੱਤੋਂ ਦੇ ਟਰਾਲੇ ਦੇ ਟਾਇਰ ਲੰਘ ਗਏ।
ਜੀ। ਜੀ।
ਇਹ ਦੋਨੋਂ ਜਸਵੀਰ ਸਿੰਘ ਪੁੱਤਰ ਸੋਹਣ ਸਿੰਘ, ਸੋਹਣ, ਜਸਵੀਰ ਪੁੱਤਰ ਸੋਹਣ ਵਾਸੀ ਪਿੰਡ ਹੇਰਾ ਨਕੋਦਰ ਤੇ ਕਰਮਨ ਹੈ ਮੁੰਡਾ, ਬੇਟਾ ਹੀ ਇਹਨਾਂ ਦਾ, ਪਿਓ ਪੁੱਤ ਹੀ ਸੀਗੇ ਦੋਨੋਂ, ਸਬਜ਼ੀ ਸੁਬਜ਼ੀ ਲੈਣ ਜਾ ਰਹੇ ਸੀ ਅਹ ਘਰ ਦੇ ਵਿਆਹ ਹੋਣ ਕਰਕੇ।
ਅੱਛਾ ਜੀ। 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 ਕਰਮ ਭਾਈ, ਮਾੜਾ ਇੱਧਰ ਨੂੰ। ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਕਿੰਨੇ ਬੰਦੇ ਸੀਗੇ ਟੋਟਲ ਜਿਹੜੇ ਸਰ ਜਿਹਨਾਂ ਡੈਥ ਹੋਈ ਹੈ?
ਐਕਸੀਡੈਂਟ ਹੋਣ ਦੋ ਜਾਣੇ ਸੀਗੇ ਇਹਨਾਂ ਦੇ, ਤਿੰਨ ਜਾਣੇ ਸੀਗੇ। ਇੱਕ ਇਹਨਾਂ ਦਾ ਜਿਹੜਾ ਜਸਵੀਰ ਦਾ ਅਹ, ਜੀਜਾ,
ਹਾਂਜੀ।
ਜੀ।
ਉਹ ਵੀ ਨਾਲ ਸੀਗਾ, ਉਹ ਉਹਨਾਂ ਦਾ ਬਚਾਅ ਹੋ ਗਿਆ। ਪਿੱਛੇ ਸੀਗੇ ਦੂਸਰੇ ਅਲੱਗ ਮੋਟਰਸਾਈਕਲ ਦੇ ਉੱਤੇ, ਤਾਂ ਕਰਕੇ ਉਹਨਾਂ ਦਾ ਉਹਨਾਂ ਦਾ ਉਹ ਪਿੱਛੇ ਆ ਰਿਹਾ ਸੀਗਾ, ਉਹਦੇ ਕਰਕੇ ਉਹਦਾ ਉਹਦਾ ਬਚਾਅ ਹੋ ਗਿਆ।
ਅੱਛਾ ਜੀ। ਅੱਛਾ ਜੀ।
ਇਹ ਫੇਟ ਵੱਜਣ ਦੇ ਨਾਲ ਅੰਦਰ ਨੂੰ ਡਿੱਗ ਪਏ, ਉੱਤੋਂ ਦੇ ਟਰਾਲਾ ਲੰਘਣ ਦੇ ਨਾਲ ਬਹੁਤ ਬੁਰੀ ਤਰ੍ਹਾਂ ਕੁਚਲੇ
ਜੀ।
ਤੇ ਸਰ, ਬੰਦਾ ਫੜਿਆ ਗਿਆ ਟਰਾਲਾ ਜਿਹੜਾ ਸੀਗਾ?
ਗਏ ਨੇ। ਨਹੀਂ, ਟਰਾਲਾ ਤੇ ਘੇਰ ਲਿਆ ਗਿਆ ਤੇ ਟਰਾਲੇ ਨੂੰ ਡਰਾਈਵਰ ਜਿਹੜਾ ਉਹ ਲੌਕ ਕਰਕੇ ਤੇ ਦੌੜ ਗਿਆ।
ਅੱਛਾ ਜੀ।
ਹਾਂਜੀ, ਟਰਾਲਾ ਕਬਜ਼ੇ 'ਚ ਆ।
ਸਰ, ਗੱਡੀ ਨੰਬਰ ਦੱਸ ਸਕਦੇ ਹੋ ਜਿਹੜਾ ਟਰਾਲੇ ਦਾ?
ਟਰਾਲਾ ਹੈਗਾ ਪੀ ਬੀ ਤੇਤੀ ਈ, ਨਹੀਂ, ਮੋਟਰਸਾਈਕਲ ਦਾ ਨੰਬਰ ਹੈ ਪੀ ਬੀ ਤੇਤੀ ਈ ਇੱਕੀ ਛਿਆਸੀ, ਜਿਹੜੇ ਦੇ ਸਵਾਰ ਸੀਗੇ।
ਠੀਕ ਹੈ ਸਰ।
ਤੇ ਟਰਾਲੇ ਦਾ ਨੰਬਰ ਹੈਗਾ ਪੀ ਬੀ ਜ਼ੀਰੋ ਤਿੰਨ ਏ ਜੇ ਨੱਬੇ ਸਤਵੰਜਾ, ਟਾਟਾ ਦਾ ਟਰਾਲਾ।
ਠੀਕ।
ਕੋਈ ਸੀ ਸੀ ਟੀ ਵਗੈਰਾ ਕੋਈ ਖੰਗਾ- ਖੰਗਾਲੀ ਗਈ ਸਰ? ਸੀਸੀਟੀਵੀ ਫੁਟੇਜ?
ਲਵਲੀ ਦੇ ਲਾਗੇ ਘੇਰਿਆ ਨੂੰ ਜਾ ਕੇ।
ਅੱਛਾ ਜੀ।
ਹਾਂਜੀ, ਲਵਲੀ ਸਵੀਟ ਦੇ ਲਾਗੇ।
ਅੱਛਾ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਸਰ?
ਹਾਂਜੀ,
ਕਿੰਨੇ ਕੁ ਵਜੇ ਦੀ ਵਾਰਦਾਤ ਘਟਨਾ ਹੋਈ ਹੈ ਜੀ?
ਤੇ ਐਸਟੀਮੇਟ ਸਾਢੇ ਕੁ ਛੇ ਵਜੇ ਦਾ ਵਾਕਿਆ, ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਹੈ।
ਸਰ, ਕਿਹੜੀ ਜਗ੍ਹਾ ਦਾ ਸੀਗਾ ਇਹ ਥਾਂ?
ਅਸੀਂ ਇਹ ਟੀ ਪੁਆਇੰਟ ਬਣਦਾ ਜੀ, link road T point, Abadpura, Jalandhar, ਥਾਣਾ ਭਾਰਗੋ ਕੈਂਪ ਪੈਂਦਾ ਜੀ।
Sir, ਕਿਹੜਾ ਥਾਣਾ ਕਿਹੜਾ ਪੈਂਦਾ ਆਪਣਾ? ਠੀਕ।